ਆਂ ਠੇਲੇ ਤੇ। ਤੇ ਅੱਜ ਪਹੁੰਚੇ ਆਂ ਖੇਤ। ਮੁੰਡੇ ਕਹਿੰਦੇ ਕੱਦੂ ਤੋੜਦੇ ਆ, ਆਪਾਂ ਕੱਦੂ ਲੈਣ ਚੱਲੇ ਆਂ, ਕਿਉਂਕਿ ਸਬਜ਼ੀ ਕੱਲੀ ਕੱਦੂ ਰਹਿ ਗਈ, ਬਾਕੀ ਸਬਜ਼ੀ ਤਾਂ ਮਹਿੰਗੀ ਬਹੁਤ ਹੋ ਚੁੱਕੀ ਆ। ਅੱਜ ਦਿਖਾਉਣੇ ਆ ਝੋਨਾ ਝਾਨਾ ਤੁਹਾਨੂੰ। ਇਹ ਹੈ ਬਾਸਮਤੀ 1885। ਸਮੈਲ ਬੜੀ ਵਧੀਆ ਆਉਂਦੀ ਬਾਸਮਤੀ ਦੀ ਮਿੱਤਰੋ। ਆ ਜਾਓ ਜੀ, ਆ ਜਾਓ, ਜੀ ਆਇਆਂ ਨੂੰ। ਬੱਗੂ ਪਹੁੰਚਿਆ ਲੱਗਦਾ, ਕਿਹੜਾ ਪਹੁੰਚਿਆ ਸੱਜਣ? ਅਸੀਂ ਕੱਲ੍ਹ ਮੇਲੇ ਤੇ ਸੀਗੇ ਤੇ ਅੱਜ ਖੇਤ ਆਏ ਆ। ਹੁਣ ਤੋੜਦੇ ਆਂ ਸਬਜ਼ੀ ਸੁਬਜ਼ੀ, ਨਾਲੇ ਕਰਦੇ ਆਂ ਗੱਲਾਂ ਬਾਤਾਂ। ਉਹ ਵੀ ਲਾਈਵ ਦੇ ਟਾਈਮ ਜਿਹੜਾ ਪੂਰਾ ਕਰਨਾ ਘੰਟਾ। ਤੇ ਗੱਲਾਂ ਬਾਤਾਂ ਕਰਕੇ ਕਮੈਂਟ ਕਰਕੇ ਆਪਣਾ ਨਾਮ ਜ਼ਰੂਰ ਦੱਸੋ, ਕਿਹੜਾ ਸੱਜਣ ਜੁੜਿਆ। ਮੂੰਗੀ ਨੇ ਫੁੱਲ ਚੱਕ ਲਿਆ ਤੇ 1885। ਕੱਦ ਕੁੱਦ ਦੇਖੋ ਝੋਨੇ ਦਾ, ਬਹੁਤ ਸੋਹਣਾ ਹੈ। ਇੱਧਰ 26 ਹੈ, 26 ਨਾਲੋਂ ਦੇਖ ਕਿੰਨਾ ਉੱਚਾ ਹੈ। ਇੱਧਰਲੀ ਸਾਈਡ ਦਿਖਾਉਂਦੇ ਹਾਂ ਤੁਹਾਨੂੰ। ਇੱਕੋ ਦਿਨ ਲੱਗੇ ਹੋਏ ਆ, ਬੜਾ ਫਰਕ ਨਹੀਂ ਹੈਗਾ ਇਹਨਾਂ 'ਚ। ਸਬਜ਼ੀ ਤੋੜ ਲਈਏ ਸੂਏ ਤੋਂ, ਫਿਰ ਗੱਲਾਂ ਬਾਤਾਂ ਕਰਾਂਗੇ। ਤੇ ਦੋ ਮਿੱਤਰ ਜੁੜੇ ਆ, ਕਿਹੜੇ ਕਿਹੜੇ ਜੁੜੇ ਆ, ਕਮੈਂਟ ਕਰਕੇ ਆਪਣਾ ਨਾਂ ਸ਼ੋਅ ਕਰ ਦਿਆ ਕਰੋ, ਤਾਂ ਜੋ ਤੁਹਾਡਾ ਨਾਂ ਲੈ ਕੇ ਧੰਨਵਾਦ ਕੀਤਾ ਜਾਵੇ। ਜੀ ਆਇਆਂ ਨੂੰ ਜੀ, welcome. ਅੱਜ ਬਰਸਾਤ ਆਪਣੇ ਕੱਲ੍ਹ ਸੀਗੀ ਬਰਸਾਤ, ਅੱਜ ਤਾਂ ਹੈ ਨਹੀਂ ਸੀ। ਝੋਨੇ ਸੋਹਣੇ ਆ ਸੁੱਖ ਨਾਲ। ਨਾਲੇ ਝੋਨਾ ਦੇਖਣ ਆਏ ਸੀਗੇ, ਕੱਲ੍ਹ ਮੇਲੇ ਤੇ ਸੀਗੇ, ਅੱਜ ਪਿੰਡ ਆਏ ਆ। ਆਇਓ ਦਿਖਾਉਣੇ ਆ ਤੁਹਾਨੂੰ ਕੱਦੂਆਂ ਦੀਆਂ ਬੱਲਾਂ ਬੁੱਲਾਂ ਤੇ ਸਬਜ਼ੀ ਤੋੜਦੇ ਆ, ਨਾਲੇ ਕਰਦੇ ਆ ਗੱਲਾਂ ਬਾਤਾਂ। ਭਾਲਦੇ ਸੀ ਕਦਵਾ, ਕੀ ਹੋ ਜਾਂਦਾ। ਆ ਜਾਓ ਜੀ।
ਲੈ ਤਿੰਨ ਕੱਦੂ ਮਿਲ ਗਏ ਤੇ ਹੋਰ ਵੀ ਭਾਲਦੇ ਆ, ਗਾਹਾਂ ਬੱਲ ਹੈਗੀ ਆ ਤਾਂ ਦੇਖਦੇ ਆ। ਆ ਜਾਓ ਇੱਧਰੋਂ। ਗਾਹਾਂ ਤਾਂ ਬੱਲ ਹੈ ਨਹੀਂ। ਚਲੋ ਚੱਲਦੇ ਆਂ ਵਾਪਸ। ਓ ਹੋ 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 ਹੋ, ਰਾਏ ਬਹੁਤ ਲੱਗੇ ਪਏ ਆ, ਸਪਰੇਅ ਕਰ ਕੱਖਾਂ ਵਾਲੀ ਜਰਦਿਆਂ ਨੇ। ਪਰੜੀਆਂ ਪਰੂੜੀਆਂ ਸਾਫ਼ ਰੱਖਿਆ ਕਰੋ ਮਿੱਤਰੋ, ਇੱਥੇ ਕੱਦੂਆਂ ਦੇ ਵੱਲ ਕਰਕੇ ਉਹ ਕੀਤੇ ਆ। ਦੇਖੋ, ਇੱਧਰ ਕਰਤੀ ਸਪਰੇਅ, ਹੋ ਜਾਣਗੇ ਸਾਫ਼। ਕਾਲੇ, ਆਪ ਹੀ ਮੜਿਆ ਪਿਆ ਓਏ, ਆਪ ਹੀ ਮੜਿਆ ਪਿਆ। ਅੱਛਾ, ਚੱਲ। ਹੈਂ? ਪਤਾ ਨਹੀਂ ਯਾਰ, ਮੈਂ ਤਾਂ ਹੁਣੀ ਆਇਆ ਸੀ ਖੇਤ। ਹੈਂ, ਤੁਸੀਂ ਕਮੈਂਟ ਹੀ ਨਹੀਂ ਕਰਦੇ, ਸ਼ੇਅਰ ਨਹੀਂ ਕਰਦੇ ਯਾਰ। ਉਹ ਜਵਾਕਾਂ ਐ ਕੋਈ ਨਹੀਂ ਕਰਦੇ ਭਾਵੇਂ ਨੇ ਚੰਗੀ ਚੀਜ਼ ਨੂੰ ਸ਼ੇਅਰ ਨਾ ਲਾਈਕ ਕਰਨ ਨਾ। ਉਹ ਸਾਰਿਆਂ ਕੋਲੇ ਚੱਲਦੇ ਆ, ਤੁਹਾਡੇ ਪਿੰਡ ਵਾਲਿਆਂ ਕੋਲੇ, ਕਿਸੇ ਨੇ ਨਹੀਂ ਉਹ ਕੀਤਾ ਵੀ ਸ਼ੇਅਰ ਕਰ ਦਈਏ। ਅੱਗੋਂ ਮੈਨੂੰ ਫੋਨ ਕਹਿੰਦਾ, ਮੇਰੇ ਕੋਲ ਫੋਟੋਆਂ ਭੇਜ ਦੇ ਬਾਈ, ਫੋਟੋਆਂ ਭੇਜ ਦੇ ਮੈਨੂੰ, ਵੀਡੀਓ ਭੇਜ ਦੇ। ਮੈਂ ਕਿਹਾ ਪਾਈ ਵੀ ਆ, ਦੇਖ ਲਓ ਕਿ ਨਹੀਂ। ਜੇ ਐਂ ਭੇਜਣੇ ਤਾਂ ਫਿਰ ਸਾਨੂੰ ਲੋੜ ਕੀ ਹੈ ਚਲਾਉਣ ਦੀ? ਹੈਂ? ਅੱਛਾ। ਤੇ ਮਿਸਤਰੀ ਹੈ ਤਾਂ ਕਾਲਾ? ਕਾਲਾ ਹੈ ਤਾਂ ਮਿਸਤਰੀ? ਅੱਛਾ। ਕਰੰਡੀ ਨਾਲ ਪੱਟ ਲੈਂਦੇ ਇੱਥੇ ਹੀ। ਸਕਰੀਨ ਪਾ ਦਿੰਦਾ ਇਹ। ਹੈਂ? ਅੱਛਾ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ? ਕਿੱਥੋਂ ਕਿੱਥੋਂ ਸੱਜਣ ਜੁੜ ਗਏ? ਇੱਧਰ ਗੱਲਾਂ ਬਾਤਾਂ ਕਰਨ ਲੱਗ ਗਏ ਸੀ ਗਵਾਂਢੀਆਂ ਨਾਲ। ਤੇ ਕਬੱਡੀ ਦਾ ਟੂਰਨਾਮੈਂਟ ਕਰਾਇਆ ਸੀਗਾ ਇੱਥੇ, ਤੇ ਉਹਨਾਂ ਦੇ ਆਪਾਂ ਲਾਈਵ ਲੂਵ ਵੀ ਕੀਤੇ ਸੀਗੇ, ਵੀਡੀਓ ਵੀ ਕੀਤੀ ਸੀਗੀ। ਤੇ ਬਹੁਤ ਘੱਟ ਲੋਕਾਂ ਨੇ ਰਿਸਪੌਂਸ ਦਿੱਤੇ, ਕਿਉਂਕਿ ਚੰਗੀ ਚੀਜ਼ ਘੱਟ ਦਿੰਦੇ ਆ ਲੋਕ। ਹੋਰ ਤਾਂ ਕਰਨੀ ਕੀ ਆ, ਜਿਹੜੇ ਖੇਡਦੇ ਸੀ ਉਹਨਾਂ ਨੇ ਵੀ ਕਮੈਂਟ ਨਹੀਂ ਕੀਤਾ ਵੀ ਮੈਂ ਖੇਡਿਆ ਅੱਜ ਇੱਥੇ, ਇਹ ਵੀਡੀਓ ਮੇਰੀ ਹੈ ਜਾਂ ਕੁਛ ਹੋਰ ਆ ਵੀ ਮੇਰੇ ਪਿੰਡ ਦਾ, ਜਾਂ ਪਿੰਡ ਵਾਲਿਆਂ ਨੇ ਨਹੀਂ ਕੀਤਾ ਵੀ ਸਾਡੇ ਪਿੰਡ 'ਚ ਟੂਰਨਾਮੈਂਟ ਹੋਇਆ। ਤਾਂ ਇੱਥੋਂ ਪਤਾ ਲੱਗਦਾ ਵੀ ਲੋਕ ਨਸ਼ਿਆਂ ਨੂੰ ਵੱਧ ਚਾਹੁੰਦੇ ਆ ਤੇ ਖੇਡਾਂ ਨੂੰ ਘੱਟ ਚਾਹੁੰਦੇ ਆ। ਲੋਕ ਚਾਹੁੰਦੇ ਵੀ ਸਾਡੇ ਬੱਚੇ ਨਸ਼ਿਆਂ 'ਤੇ ਲੱਗੇ ਰਹਿਣ, ਜਿਹੜੇ ਨਸ਼ਿਆਂ ਤੋਂ ਰੋਕਦੇ ਆ ਉਹਨਾਂ ਨੂੰ ਸਪੋਰਟ ਘੱਟ ਕਰਦੇ ਆ ਲੋਕ। ਉਹ ਤਿੰਨ ਭਰਾ, ਉਹਨਾਂ ਨੇ ਆਪਦਾ ਘਰ-ਬਾਰ ਛੱਡ ਕੇ ਇਸ ਟਾਈਮ 'ਤੇ ਹੁਣ ਗਰਾਊਂਡ 'ਚ ਪਹੁੰਚ ਗਏ ਹੋਣਗੇ ਉਹ ਬੱਚੇ ਲੈ ਕੇ, ਤੇ ਨਾਲ ਤਿਆਰੀ ਲਵਾਉਂਦੇ ਆ ਫ੍ਰੀ ਬੱਚਿਆਂ ਦੀ, ਪਿੰਡ ਵਾਲਿਆਂ ਦੀ। ਤੇ ਕੋਈ ਸਾਥ ਨਹੀਂ ਦਿੰਦਾ ਉਹਨਾਂ ਦਾ। ਇੱਕ ਰਿਟਾਇਰ ਆਪਣਾ ਆਰਮੀ 'ਚ ਆ ਮੁੰਡਾ ਤੇ ਦੋ ਇੱਥੇ ਪ੍ਰਾਈਵੇਟ ਜੌਬ ਕਰਦੇ ਆ, ਉਹ ਲਵਾਉਂਦੇ ਆ ਬੱਚਿਆਂ ਦੀ ਤਿਆਰੀ।
ਤੇ ਉਹਨਾਂ ਦਾ ਸੀਗਾ ਐਥਲੈਟਿਕ ਮੀਟ, ਤੁਸੀਂ ਦੇਖੀ ਹੋਣੀ, ਆਪਾਂ ਲਾਈਵ ਕੀਤਾ ਸੀਗਾ ਉੱਥੇ। ਤੇ ਬਹੁਤ ਸੋਹਣਾ ਬੱਚਿਆਂ ਨੇ ਕੀਤਾ, ਆਪਾਂ ਐਵੇਂ ਆਖੀਏ ਵੀ ਬਹੁਤ ਸੋਹਣੀ ਤਿਆਰੀ ਕਰਾਈ ਉਹਨਾਂ ਨੇ। 1.5-2 ਮਹੀਨੇ 'ਚ ਬੱਚੇ ਐਂ ਤਿਆਰ ਕਰਤੇ ਵੀ ਸਾਰਾ ਦਿਨ ਚਾਹੇ ਗਰਾਊਂਡ 'ਚ ਖੜ੍ਹਾਈ ਚੱਲੋ। ਬੱਚੇ ਜੇ ਗਰਾਊਂਡ ਨਾਲ ਜੁੜਨਗੇ ਤਾਂ ਨਸ਼ਿਆਂ ਤੋਂ ਦੂਰ ਹੋਣਗੇ। ਜਿਹੜੀਆਂ ਆਪਾਂ ਜਿਵੇਂ ਨਸ਼ਿਆਂ ਤੋਂ ਦੂਰ ਕਰਦੇ ਆ, ਉਹ ਚੀਜ਼ਾਂ ਲੋਕ ਘੱਟ ਸ਼ੇਅਰ ਕਰਦੇ ਆ, ਘੱਟ ਕਮੈਂਟ ਕਰਦੇ ਆ। ਉਮੀਦ ਤੁਹਾਡੇ ਨਾਲ ਕਿੱਥੇ ਕਿੱਥੇ ਪੂਰੇ ਬਰਸਾਤ। ਹੋਰ ਸੁਣਾਓ, ਕਿਹੜੇ ਕਿਹੜੇ ਸੱਜਣ ਕਿੱਥੋਂ ਕਿੱਥੋਂ ਜੁੜੇ ਆ, ਕਮੈਂਟ ਕਰਕੇ ਜ਼ਰੂਰ ਨਾਂ ਸ਼ੋਅ ਕਰਾ ਦਿਆ ਕਰੋ, ਤਾਂ ਜੋ ਤੁਹਾਡਾ ਨਾਂ ਲੈ ਕੇ ਧੰਨਵਾਦ ਕੀਤਾ ਜਾਵੇ। ਤੇ ਬਾਕੀ ਕਰਦੇ ਹਾਂ ਗੱਲਾਂ ਬਾਤਾਂ, ਜੇ ਕਿਸੇ ਨੇ ਕੋਈ ਗੱਲਬਾਤ ਕਰਨੀ ਹੋਵੇ, ਕੋਈ ਚੀਜ਼ ਬਾਰੇ ਪੁੱਛਣਾ ਹੋਵੇ, ਚੈਨਲ ਬਾਰੇ ਪੁੱਛਣਾ ਹੋਵੇ, ਫ੍ਰੀ ਆਪਾਂ 1 ਘੰਟਾ ਲਾਈਵ ਕਰ ਦਿੰਦੇ, ਉਹਦੇ 'ਚ ਗੱਲਾਂ ਬਾਤਾਂ ਤੁਹਾਨੂੰ ਦੱਸ ਦਿੰਦੇ ਹਾਂ। ਚੈਨਲ ਆਪਾਂ ਬਣਾਉਣਾ ਕਿਵੇਂ ਮੋਨਟਾਈਜ਼ ਹੁੰਦਾ, ਉਹਦੀ ਜਾਣਕਾਰੀ ਲੈ ਸਕਦੇ ਹੋ। ਬਾਕੀ ਮਿਹਨਤ ਆਪਦੀ ਹੁੰਦੀ ਹੈ, ਕਿਉਂਕਿ ਚੰਗੇ ਬੁਲਾਰੇ ਹੁੰਦੇ ਆ ਬਹੁਤ ਚੰਗੀ, ਆਪਣਾ ਜਿਹੜੇ ਕਰੈਕਟਰ ਦਿਖਾਉਂਦੇ, ਚੰਗੀਆਂ ਚੀਜ਼ਾਂ ਬਣਾ ਸਕਦੇ ਆ ਨਾ, ਕੋਈ ਖਾਣ ਪੀਣ ਦਾ ਫੂਡ ਦਾ ਬਣਾਉਂਦਾ, ਕੋਈ ਕਿਸੇ ਚੀਜ਼ ਦਾ ਬਣਾਉਂਦਾ। ਸੋ ਰਿਹਾ ਕਰੋ। ਅਸੀਂ ਤਾਂ ਖੇਤੀਬਾੜੀ ਵਾਲੇ ਬੰਦੇ ਆ, ਖੇਤੀ ਦੀਆਂ ਵੀਡੀਓ ਪਾਉਣੇ ਹੁੰਦੇ ਆ ਜ਼ਿਆਦਾਤਰ। ਚਲੋ ਹੁਣ ਵਿਹਲੇ ਉਹਨਾਂ ਦਾ ਕੋਈ ਟੂਰਨਾਮੈਂਟ, ਕੋਈ ਮੇਲੇ ਇੱਦਾਂ ਦਾ ਦਿਖਾ ਦਿੰਦੇ ਹਾਂ ਨਾ। ਬਾਕੀ ਸਾਡੀ ਕੋਈ ਆਵਾਜ਼ ਨਹੀਂ ਚੱਜ ਦੀ, ਲੋਕ ਘੱਟ ਹੀ ਪਸੰਦ ਕਰਦੇ ਆ, ਪਰ ਜਿਹੜੇ ਕਰਦੇ ਆ ਦਿਲੋਂ ਕਰਦੇ ਆ, ਉਹਨਾਂ ਦਾ ਧੰਨਵਾਦ। ਉਹ ਦੇਖੋ ਕਿਆ ਸੀਨ ਬਣਿਆ ਬੱਦਲ ਦਾ। ਤੇ ਸਾਡੇ ਬਰਸਾਤ ਅੱਜ ਹੈ ਨਹੀਂ, ਬਰਸਾਤ ਕੱਲ੍ਹ ਸੀਗੀ। ਤੇ ਅੱਜ ਕੋਠਾ ਕਾਠਾ ਸਾਫ਼ ਕਰਦੇ ਖੇਤ, ਤੇ ਇੱਥੇ ਨਿਕਲਿਆ ਸੱਪ ਕੋਬਰਾ, ਜਿਹੜਾ ਭਾਰਤ ਦਾ ਸਭ ਤੋਂ ਜ਼ਹਿਰੀਲਾ ਸੱਪ ਹੈ। ਉਹਦੇ ਬਾਰੇ ਵੀ ਜਾਣਕਾਰੀ ਆਪਾਂ ਦੇਵਾਂਗੇ। ਆਪਣੇ ਨਾਲ ਮਿੱਤਰ ਜੁੜੇ ਹੋਏ ਆ ਗੁਰਵਿੰਦਰ ਸਿੰਘ ਬਠਿੰਡੇ ਤੋਂ, ਜਿਹੜੇ ਸੱਪਾਂ ਬਾਰੇ ਜਾਣਕਾਰੀ ਰੱਖਦੇ ਆ। ਉਹਨਾਂ ਨੇ ਆਪਾਂ ਨੂੰ ਜਾਣਕਾਰੀ ਦਿੱਤੀ ਸੀ ਵੀ ਇਹ ਬਹੁਤ ਜ਼ਹਿਰੀਲਾ ਸੱਪ ਹੈ, ਪਰ ਅਸੀਂ ਮਾਰਿਆ ਨਹੀਂ, ਅਸੀਂ ਇੱਥੋਂ ਫੜ ਕੇ ਝੋਲੇ 'ਚ ਪਾ ਕੇ ਉਹ ਅੱਗੇ ਨਹਿਰ 'ਤੇ ਛੱਡੇ। ਤੇ ਬੱਦਲ ਬੁੱਦਲ ਬਹੁਤ ਸੋਹਣੇ ਲੱਗ ਰਹੇ ਆ ਨਾ, ਜਿਹੜਾ ਵਿਊ ਹੈ ਉਹ ਦੇਖਣ ਵਾਲਾ ਹੀ ਬਣਦਾ। ਤੇ ਇਹ ਆਪਣਾ ਹੈੱਡਕੁਆਟਰ ਆ ਗਿਆ, ਤੁਹਾਨੂੰ ਪਹਿਲਾਂ ਵੀ ਦਿਖਾਇਆ ਵੀਡੀਓ 'ਚ ਬਹੁਤ ਵਾਰ। ਇੱਥੇ ਦਿਨ ਦਿਹਾੜੇ ਮਹਿਫਲਾਂ ਲੱਗਦੀਆਂ ਨੇ। ਆ ਲੈ ਜਾ ਚੱਕ ਕੱਦੂ ਓਏ, ਤਿੰਨ ਤਿੰਨ ਕੱਦੂ ਲਿਆਂਦੇ ਜੀ ਅੱਜ ਦੀ ਸਬਜ਼ੀ, ਕੱਲ੍ਹ ਦੀ ਸਬਜ਼ੀ ਤੇ ਬਿਨਾਂ ਰੇਹ ਸਪਰੇਅ ਵਾਲੇ ਕੱਦੂ, ਆਰਗੈਨਿਕ।
ਕੈਂਪਰ ਅੰਦਰ ਹੀ ਆ, ਪੀ ਲਈਏ ਫਿਰ। ਅੱਜ ਕੋਠਾ ਕਾਠਾ ਸਾਫ਼ ਕਰਦੇ ਸੀ ਕਿਉਂਕਿ ਮੀਂਹ ਪਿਆ ਸੀ ਕੱਲ੍ਹ ਤੇ ਡੱਡਾਂ ਡੁੱਡਾਂ ਅੰਦਰ ਆ ਜਾਂਦੀਆਂ, ਡੱਡਾਂ ਖਾਣ ਦਾ ਮਾਰੇ ਸੱਪ ਅੰਦਰ ਆਇਆ ਸੀਗਾ। ਉਹਦੀ ਵੀਡੀਓ ਵੀ ਆਪਾਂ ਪਾਵਾਂਗੇ ਤੋਂ ਬਾਅਦ, ਲਾਈਵ ਤੋਂ ਬਾਅਦ ਪਾਉਣੇ ਆ। ਤੇ ਤੁਸੀਂ ਦੇਖੋ, ਛੋਟਾ ਜਿਹਾ ਸੱਪ ਸੀ, ਸਜਲੀ ਕਿੱਡੀ ਚੱਕਦਾ ਉਹ। ਫੁਕਾਰਾ ਮਾਰੇ ਇੱਥੇ, ਆਹ ਇਹਦੇ ਮਗਰ ਸੀਗਾ ਇੱਥੇ ਦਰਵਾਜ਼ੇ ਦੇ ਮਗਰਲੇ ਪਾਸੇ। ਆਹ ਪਾਲੀਆਂ ਚ ਕੱਦੂ ਮੰਜੇ ਸਾਰੇ ਅੰਦਰ ਹੀ ਰੱਖ ਤੇ। ਚੱਲ ਮੈਂ ਕੁਰਸੀ ਕੱਢ ਦਾਂ ਕਰਾਂ, ਆਉਣਾ ਘੰਟੇ ਕੁ ਤੱਕ। ਬੱਠਲ ਜੀ ਵਾਲੇ। ਚਲ। ਹੋਰ ਸੁਣਾਓ ਜੀ, ਕਿਹੜੇ ਕਿਹੜੇ ਸੱਜਣ ਮਿੱਤਰ ਜੁੜੇ ਹੋਏ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਕੋਈ ਨਹੀਂ, ਮੈਂ ਲਾ ਆਊਂਗਾ। ਤੇ ਇੱਥੇ ਆਪਾਂ ਬਹਿੰਦੇ, 10 ਮਿੰਟ ਗੱਲਾਂ ਬਾਤਾਂ ਕਰਦੇ ਆਂ ਛਾਵੇਂ ਜਾਮਣ ਦੀ। ਕਿਵੇਂ? ਤੇ ਹੋਰ ਰਾਤ ਬਰਾਤੇ ਕਈ ਵਾਰ ਆਉਣਾ ਪੈ ਜਾਂਦਾ ਜਾਂ ਮੀਂਹ ਕਣੀ ਚ ਵੜ ਜਾਂਦਾ ਬੰਦਾ ਅੰਦਰ ਇੱਕੇ ਦਮ। ਹਾਂ, ਤੇ ਸੱਪ ਸੀਗਾ ਜ਼ਹਿਰੀਲਾ ਪੂਰਾ। ਉਹਦੀ ਜਾਣਕਾਰੀ ਆਪਾਂ ਫੇਸਬੁੱਕ ਤੇ ਹੀ ਪਾਈ ਆ ਪੂਰੀ ਲਿਖ ਕੇ ਵੀ ਕਿਹੜੀ ਨਸਲ ਦਾ ਸੱਪ ਸੀ ਤੇ ਕਿੰਨਾ ਜ਼ਹਿਰੀਲਾ ਹੁੰਦਾ ਹੈ, ਕਿਵੇਂ ਬਚਿਆ ਜਾ ਸਕਦਾ ਇਹ ਤੋਂ। ਤੇ ਵੱਧ ਤੋਂ ਵੱਧ ਆਪਦੇ ਜਿਹੜੇ ਕੋਠੇ ਆ, ਖੇਤ ਆ, ਉੱਥੇ ਘਾਹ ਫੂਸ ਨਾ ਹੋਣ ਦੇਵੋ, ਜਿਵੇਂ ਸਾਫ਼ ਸਫਾਈ ਪੂਰੀ ਰੱਖੋ ਨਾ। ਹੁਣ ਅਸੀਂ ਆਹ ਲੱਕੜਾਂ ਲੁੱਕੜਾਂ ਵੀ ਚੱਕ ਕੇ ਪਿੰਡ ਲੈ ਜਾਂਦੇ ਹਾਂ, ਕਿਉਂਕਿ ਚਾਹ ਤਾਂ ਗੈਸ ਤੇ ਬਣਦੀ ਹੁੰਦੀ ਹੈ। ਤੇ ਬਾਕੀ ਸਾਫ਼ ਸਫਾਈ ਅੱਜ ਪੂਰੀ ਕਰਤੀ, ਕੱਲੀਆਂ ਲੱਕੜਾਂ ਤੇ ਡਲੇ ਜਿਹੇ ਰਹਿ ਗਏ, ਇੱਥੋਂ ਵੀ ਨਿਕਲਣਗੇ ਨਾਗ ਤਾਂ। ਸੱਪ ਹੈ ਬਹੁਤ ਇੱਥੇ। ਕਹਿੰਦੇ ਕੇਲੀ ਦਾ ਕਰਕੇ ਆਉਂਦੇ ਆ, ਦੇਖੋ ਫਿਰ ਕੇਲੀ ਵੀ ਖੜ੍ਹੀ ਆ। ਕੇਲੀ ਅਸੀਂ ਅੰਬ ਖਾਤਰ ਰੱਖੀ ਹੋਈ ਸੀਗੀ, ਕਿਉਂਕਿ ਕੇਲੀ ਅੰਬ ਨੂੰ ਬਹੁਤ ਸਪੋਰਟ ਦਿੰਦੀ ਹੈ ਨਾ। ਆਹ ਦੇਖੋ, ਗੁਠਲੀ ਤੋਂ ਅੰਬ ਤਿਆਰ ਕੀਤਾ ਹੋਇਆ ਇਹ। 2-2.5 ਸਾਲ ਦਾ ਪੌਦਾ ਬਹੁਤ ਵਧੀਆ ਤਿਆਰ ਹੋਇਆ। ਤੇ ਇੱਦਾਂ ਦੇ ਤਿੰਨ ਚਾਰ ਪੌਦੇ ਹੋਰ ਤਿਆਰ ਕੀਤੇ ਸੀਗੇ, ਪਰ ਸਾਡਾ ਬੰਦਾ ਜਿਹੜਾ ਇਹ ਸਪਰੇਅ ਸਪਰੂ ਮਾਰਨ ਦਾ ਤੇ ਮਾਰਤੀ ਸਪਰੇਅ ਕੱਖਾਂ ਵਾਲੀ। ਇਹਨੂੰ ਕਿਹਾ ਦੋ ਤਿੰਨ ਵਾਰੀ ਨਿਗਾਹ ਰੱਖਿਆ ਕਰ। ਆਹ ਦੇਖੋ, ਆਹ ਤਾਂ ਬਹੁਤ ਸੋਹਣਾ ਚੱਲਿਆ, ਉਹ ਵੀ ਬਹੁਤ ਸੋਹਣਾ ਚੱਲਿਆ। ਤੇ ਉਹ ਬੂਟਾ, ਤੁਣ ਦਾ ਬੂਟਾ, ਇਹ ਬੂਟਾ ਵੀ ਸਾਡੇ ਲਈ ਇੱਕ ਯਾਦਗਾਰ ਹੈ, ਸਾਡੇ ਪੁੱਤਰ ਦੀ ਯਾਦਗਾਰ ਹੈ ਇਹ। ਇਹਨੂੰ ਦੇਖ ਕੇ ਸਾਡਾ ਪੁੱਤ ਯਾਦ ਆ ਜਾਂਦਾ, ਗੁਰਵੀਰ, ਉਹਦੀ ਯਾਦ 'ਚ ਲਾਇਆ ਹੋਇਆ ਇਹ। ਤੁਣ ਦਾ ਬੂਟਾ ਵੱਜਦਾ, ਤੁਣ ਕਹਿੰਦੇ ਇਹਨੂੰ। ਪਿਛਲੇ ਸਾਲ ਦਸੰਬਰ 'ਚ ਲਾਇਆ ਸੀਗਾ ਇਹ। ਤੇ ਇੱਥੇ ਸਾਫ਼ ਸਫਾਈ ਹੋਰ ਕਰਨੀ ਆ ਹੁਣ, ਕੱਲ੍ਹ ਨੂੰ ਲੱਕੜਾਂ ਲੁੱਕੜਾਂ ਵੀ ਚੱਕ ਕੇ ਲੈ ਚੱਲਦੇ ਆ।
ਸੋ ਮਿੱਤਰੋ, ਖੇਤ ਅੱਜ ਕਾਫੀ ਟਾਈਮ ਬਤੀਤ ਕੀਤਾ ਸੀ, ਕਿਉਂਕਿ ਕੱਲ੍ਹ ਦੇ ਥੱਕੇ ਸੀਗੇ, ਮੇਲੇ ਤੋਂ ਆਏ ਸੀਗੇ, ਰਾਤ ਨੂੰ ਗੱਡੀਆਂ 'ਚ ਗਏ ਸੀ ਟ੍ਰੇਨ 'ਤੇ ਰਾਜਪੁਰਾ। ਤੇ ਆਹ ਹੈਗਾ ਜੀ 1885 ਝੋਨਾ, ਦੇਖੋ ਬਹੁਤ ਸੋਹਣਾ ਝੋਨਾ ਹੈ। ਤੇ ਕਿਹੜੇ ਕਿਹੜੇ ਝੋਨੇ ਲਾਏ ਹੋਏ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿਹੜੇ ਕਿਹੜੇ ਸੱਜਣ ਕਿੱਥੋਂ ਜੁੜੇ ਆ, ਕਮੈਂਟ ਨਹੀਂ ਕੋਈ ਕਰਦਾ ਯਾਰ, ਬੰਦੇ ਤਾਂ ਬਹੁਤ ਜੁੜ ਜਾਂਦੇ ਆ ਤੇ ਗੱਲਾਂ ਬਾਤਾਂ ਕਰਨ ਨੂੰ ਕੋਈ ਤਿਆਰ ਨਹੀਂ ਹੈ। ਖੇਤੀਬਾੜੀ ਦੀਆਂ ਕਰ ਲਓ ਜਾਂ ਚੰਗੀਆਂ ਕੋਈ ਵੀ, ਆਪਾਂ ਨਸ਼ਿਆਂ ਦੇ ਵਿਰੁੱਧ ਜੀ ਚੱਲਦੇ ਹਾਂ ਕੰਮ ਜਿਵੇਂ, ਹੈ ਨਾ। ਵੀ ਸਾਡਾ ਮੇਨ ਟਾਰਗੇਟ ਇਹ ਰਹਿੰਦਾ ਵੀ ਆਉਣ ਵਾਲੀ ਪੀੜ੍ਹੀ ਹੈ ਜਿਹੜੀ ਨਸ਼ਿਆਂ 'ਤੇ ਨਹੀਂ ਲੱਗੀ, ਉਹ ਨਸ਼ਿਆਂ ਤੋਂ ਬਚੀ ਜਾ ਸਕੇ। ਬਾਕੀ ਜਿਹੜੇ ਲੱਗੇ ਆ ਉਹ ਤਾਂ ਬਚਾਉਣੇ ਮੁਸ਼ਕਲ ਹੀ ਹੈ, ਤੇ ਜਿਹੜੇ ਨਹੀਂ ਲੱਗੇ ਉਹਨਾਂ ਨੂੰ ਬਚਾਇਆ ਜਾ ਸਕੇ, ਤਾਂ ਕਿ ਪਿੰਡਾਂ ਵਿੱਚ ਵੱਧ ਤੋਂ ਵੱਧ ਗਰਾਊਂਡ ਤਿਆਰ ਕੀਤੇ ਜਾਣ ਤੇ ਗਰਾਊਂਡਾਂ 'ਚ ਵੱਧ ਤੋਂ ਵੱਧ ਬੱਚੇ ਜੁੜਨ। ਸੋ ਇੱਦਾਂ ਦੀਆਂ ਐਕਟੀਵਿਟੀਆਂ ਵੀਡੀਓ ਆਪਾਂ ਪਾਉਂਦੇ ਰਹਿੰਦੇ ਹਾਂ। ਚੰਗੀਆਂ ਲੱਗਦੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਸ਼ੇਅਰ ਕਰ ਦਿਆ ਕਰੋ। ਬਾਕੀ ਨਹੀਂ ਤਾਂ ਜ਼ਿਆਦਾਤਰ ਆਪਾਂ ਖੇਤੀਬਾੜੀ ਦੀਆਂ ਪਾਉਂਦੇ ਹੁੰਦੇ ਹਾਂ, ਜਿਵੇਂ ਹੁਣ ਖੇਤਾਂ 'ਚ ਕੋਈ ਕੰਮ ਨਹੀਂ ਹੈਗਾ ਤਾਂ ਥੋੜ੍ਹਾ ਬਹੁਤਾ ਪਿੰਡਾਂ 'ਚ ਇੱਧਰ ਉੱਧਰ ਜਿੱਥੇ ਚੰਗੇ ਪਲੇਅਰ ਤਿਆਰ ਹੋ ਰਹੇ ਜਾਂ ਚੰਗੇ ਗਰਾਊਂਡ ਹੈ, ਉਹਨਾਂ ਦੀਆਂ ਵੀਡੀਓ ਆਪਾਂ ਕਰਦੇ ਹੁੰਦੇ ਹਾਂ। ਬਾਕੀ ਜੇ ਕਿਸੇ ਨੇ ਕਿਸੇ ਚੈਨਲ ਬਾਰੇ ਜਾਣਕਾਰੀ ਚਾਹੀਦੀ ਵੀ ਚੈਨਲ ਕਿਵੇਂ ਬਣਦਾ, ਕੀ ਪ੍ਰੋਸੀਜਰ ਹੈ ਉਹਦਾ, ਉਹ ਆਪਾਂ ਫ੍ਰੀ ਜਾਣਕਾਰੀ ਦੇਵਾਂਗੇ। ਹੁਣ ਆਪਾਂ ਕੋਲ ਘੰਟਾ ਹੈਗਾ, ਬੈਠ ਕੇ ਗੱਲਾਂ ਬਾਤਾਂ ਕਰਦੇ ਹਾਂ। ਜੇ ਕਿਸੇ ਨੂੰ ਕੋਈ ਜਾਣਕਾਰੀ ਚਾਹੀਦੀ ਕਮੈਂਟ ਕਰ ਸਕਦਾ। ਆਜੋ ਇੱਥੇ ਬਹਿੰਦੇ ਹਾਂ ਆਪਾਂ ਛਾਵੇਂ, ਜਾਮਣ ਦੀ ਤੇ ਟਾਹਲੀ ਦੀ ਛਾਂ। ਸੋ ਹੋਰ ਸੁਣਾਓ, ਕੀ ਹਾਲ ਚਾਲ ਆ ਦੋਸਤੋ? ਧੂੰਆਂ ਉੱਡਦਾ ਨਜ਼ਰ ਆ ਰਿਹਾ ਹੋਣਾ ਤੁਹਾਨੂੰ। ਉਹ ਅੱਜ ਸਾਫ਼ ਸਫਾਈ ਕੀਤੀ ਹੈ ਥੋੜ੍ਹੀ, ਕਿਉਂਕਿ ਸੱਪ ਸੀਗਾ ਕੋਠੇ 'ਚ, ਸੱਪ ਨੂੰ ਕੱਢ ਕੁੱਢ ਕੇ ਸਾਫ਼ ਕਰਕੇ ਤੇ ਸੱਪ ਵਾਲੀ ਵੀਡੀਓ ਵੀ ਪਾਵਾਂਗੇ, ਤੁਹਾਨੂੰ ਦਿਖਾਵਾਂਗੇ ਕਿੱਡਾ ਜ਼ਹਿਰੀਲਾ ਸੱਪ ਸੀ। ਹੱਥ ਜਿੱਡਾ ਸੱਪ ਹੀ ਹੋਊਗਾ ਜੀ, ਹੱਥ ਦਾ ਸੱਪ ਸੀ ਤੇ ਫਣ ਪੂਰਾ ਤਕੜਾ ਐਂ ਚੱਕਦਾ ਸੀਗਾ। ਸੋ ਆਪਦੇ ਜਿਹੜੇ ਖੇਤਾਂ 'ਚ ਪਾਏ ਕਮਰੇ ਆ, ਜਿਵੇਂ ਮੋਟਰ ਆਪਾਂ ਕਹਿ ਦਿੰਦੇ ਹਾਂ, ਇਹਨਾਂ ਨੂੰ ਸਾਫ਼ ਸਾਫ਼ ਰੱਖਿਆ ਕਰੋ। ਜਿਹੜੇ ਜਗ੍ਹਾ 'ਚ ਡੱਡੂ ਜ਼ਿਆਦਾ ਆਉਂਦੇ, ਡੱਡੂ ਜਿੱਥੇ ਹੈਗੇ ਉੱਥੇ ਸਮਝ ਲਓ ਸੱਪ ਹੈਗੇ ਹੈਗੇ।
ਕਿਉਂਕਿ ਭੁੱਖੇ ਮਰਦੇ ਇਹ ਡੱਡੂਆਂ ਦੇ ਮਗਰ ਕੋਠਿਆਂ 'ਚ ਵੜ ਜਾਂਦੇ ਆ। ਤੇ ਮੌਸਮ ਬਹੁਤ ਵਧੀਆ ਹੋ ਚੁੱਕਿਆ, ਸਾਫ਼ ਹੈ ਅੱਜ। ਕੱਲ੍ਹ ਬਰਸਾਤ ਹੋਈ ਸੀ ਆਪਣੇ ਤੇ ਅੱਜ ਪਟਿਆਲੇ ਬਹੁਤ ਬਰਸਾਤ ਸੀਗੀ। I love Punjab, Arun Chaudhary, welcome ਜੀ, welcome bro. ਕੀ ਹਾਲ ਚਾਲ ਹੈ ਜੀ? ਹਰਿਆਣੇ ਤੋਂ ਤੁਸੀਂ? ਧੰਨਵਾਦ ਬਾਈ ਜੀ, ਆਪਣੇ ਦੋਸਤ ਜੁੜੇ ਆ ਜੀ ਅਰਨ ਚੌਧਰੀ, ਜਿਹੜੇ ਹਰਿਆਣੇ ਤੋਂ ਆਪਾਂ ਨੂੰ ਦੇਖਦੇ ਆ। ਧੰਨਵਾਦ ਕਰਦੇ ਆ ਆਪਾਂ ਉਹਨਾਂ ਦਾ। ਹੋਰ ਕਿਹੜੇ ਕਿਹੜੇ ਮਿੱਤਰ ਜੁੜੇ ਆ, ਕਮੈਂਟ ਕਰਕੇ ਜਰੂਰ ਦੱਸਿਓ ਕਿੱਥੋਂ ਕਿੱਥੋਂ ਜੁੜੇ ਹੋ। ਤੇ ਆਜੋ ਕਰਦੇ ਆ ਫੇਸ ਟੂ ਫੇਸ ਗੱਲਬਾਤ। ਤੇ ਆਪਾਂ ਹੈਗੇ ਆ ਖੇਤੀਬਾੜੀ ਵਾਲੇ ਬੰਦੇ, ਖੇਤੀਬਾੜੀ ਦੀਆਂ ਵੀਡੀਓ ਜ਼ਿਆਦਾ ਪਾਉਣੇ ਹੁੰਦੇ ਆ ਤੇ ਖੇਤੀਬਾੜੀ ਦੇ ਜ਼ਿਆਦਾ ਆਪਾਂ ਸਾਂਝ ਕਰਦੇ ਹੁੰਦੇ ਆ ਨਾ। ਹੋਰ ਬਾਈ ਅਰਨ ਚੌਧਰੀ, ਕੀ ਹਾਲ ਚਾਲ ਹੈ ਜੀ? क्या काम करते हो आप? ਤੇ ਉਮਰ ਦੇ ਹਿਸਾਬ ਨਾਲ ਵਾਲ ਹੋ ਗਏ ਚਿੱਟੇ, ਧੌਲੇ ਆ ਗਏ, ਬੁੱਢੇ ਹੋ ਚੱਲੇ ਆ। ਅੱਜ ਫ੍ਰੀ ਸੀਗੇ, ਮੈਂ ਚਲੋ ਸੋਚਿਆ ਆਪਣੇ ਦੋਸਤਾਂ ਨਾਲ ਗੱਲਬਾਤ ਕਰਦੇ ਆਂ ਫੇਸ ਟੂ ਫੇਸ, ਕਿਉਂਕਿ ਕਾਫੀ ਸਮਾਂ ਹੋ ਗਿਆ ਲਾਈਵ ਨਹੀਂ ਹੋਏ ਸੀਗੇ। ਸ਼ੀਤਲ ਸ਼ਾਰਟ ਆਫੀਸ਼ੀਅਲ, ਹੈਲੋ ਜੀ, ਹੈਲੋ, ਕੀ ਹਾਲ ਚਾਲ ਹੈ ਜੀ? ਤੁਸੀਂ ਸ਼ਾਰਟ ਵੀਡੀਓ ਪਾਉਣੇ ਹੋ ਸ਼ੀਤਲ ਜੀ? ਕਿੱਥੋਂ ਕਿੱਥੋਂ ਜੁੜੇ ਆ ਜੀ? ਬਾਰਿਸ਼ ਬੂਰਿਸ਼ ਹੋਈ, ਕਿਵੇਂ ਹੈ ਮੌਸਮ? ਜਰੂਰ ਦੱਸਿਓ ਕਮੈਂਟ ਕਰਕੇ। ਹਾਂ ਬਾਈ, हरियाणा हिसार से हूँ। ਫਿਰ ਤਾਂ ਬਾਈ ਗਵਾਂਢੀ ਆਪਾਂ, ਰਾਮਾ ਮੰਡੀ ਕਾਲਿਆਂ ਵਾਲੇ ਕੋਲੇ ਆਪਣੀ ਲੋਕਲ ਸਿਟੀ ਪੈ ਜਾਂਦੀ ਹੈ। ਕੱਲ੍ਹ ਅਸੀਂ ਰਾਜਪੁਰੇ ਗਏ ਸੀ ਜੀ। ਹਾਂ, ਚੈਨਲ ਚੈੱਕ ਕਰ, ਹਾਂ ਜੀ, ਚੈਨਲ ਚੈੱਕ ਕਰ ਲਾਂਗੇ ਜੀ। ਦੱਸੋ ਕੀ ਪ੍ਰੋਬਲਮ ਆ ਰਹੀ ਹੈ? ਮਨਸਾ, ਮਾਨਸਾ ਕਿ ਮਾਨਸਾ ਲਿਖਿਆ ਜੀ? ਮਨਸਾ, ਠੀਕ ਹੈ, ਮਨਸਾ ਤੁਹਾਡਾ ਪਿੰਡ ਹੈ ਜੀ। ਕੋਈ ਨਹੀਂ ਬਾਈ, ਜ਼ਰੂਰ। ਅਸੀਂ ਕੱਲ੍ਹ ਵੈਸੇ ਰਾਜਪੁਰੇ ਗਏ ਸੀਗੇ ਤੇ ਅਸੀਂ ਭਵਾਨੀ ਵੀ ਗਏ ਸੀ। ਭਵਾਨੀ NK nursery ਹੈ ਉੱਥੇ, ਪੇੜ ਪੌਦਿਆਂ ਦੀ ਨਰਸਰੀ ਤੇ ਗਏ ਸੀਗੇ ਤੇ ਉਹਨਾਂ ਦੀਆਂ ਕਾਫੀ ਵੀਡੀਓ ਆਪਾਂ ਕਰਕੇ ਆਏ ਸੀਗੇ। ਆਪਣੀ ਤਾਂ ਬਠਿੰਡੇ ਸਿੱਧੀ ਟ੍ਰੇਨ ਆਉਂਦੀ ਆ ਤੁਹਾਡੇ ਹਿਸਾਰ ਤੱਕ ਤਾਂ। ਹੋਰ ਕਿਹੜੇ ਕਿਹੜੇ ਸੱਜਣ ਜੁੜੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ, ਤਾਂ ਕਿ ਤੁਹਾਡਾ ਨਾਂ ਲੈ ਕੇ ਧੰਨਵਾਦ ਕੀਤਾ ਜਾਵੇ। ਤੇ ਸ਼ੀਤਲ ਜੀ ਪੁੱਛ ਰਹੇ ਸੀਗੇ ਵੀ ਚੈਨਲ ਚੈੱਕ ਕਰ, ਚੈਨਲ ਚੈੱਕ ਕਰ ਲਾਂਗੇ ਜੀ। ਦੱਸੋ ਕੀ ਪ੍ਰੋਬਲਮ ਆ ਰਹੀ ਹੈ, ਦੱਸ ਦਿਓ।
ਬਾਕੀ ਜਿਵੇਂ ਹੁਣ ਆਪਾਂ ਲਾਈਵ ਹੋਏ ਆ, ਇਹਦੇ ਪਿੱਛੇ ਮਿਊਜ਼ਿਕ ਨਹੀਂ ਚੱਲਣਾ ਚਾਹੀਦਾ। ਓਕੇ ਬ੍ਰੋ, ਓਕੇ। ਜ਼ਰੂਰ ਜੀ, ਬਠਿੰਡੇ ਕਿਸਾਨ ਮੇਲੇ ਵਗੈਰਾ ਤੇ ਆਉਣੇ ਹੋ, ਦੱਸ ਦਿਆ ਕਰੋ। ਹਿਸਾਰ ਕਿਸਾਨ ਮੇਲਾ ਹੋਵੇ ਤਾਂ ਜ਼ਰੂਰ ਦੱਸਿਓ। ਅਸੀਂ ਹਿਸਾਰ ਕਿਸਾਨ ਮੇਲੇ ਤੇ ਆਉਣਾ ਸੀਗਾ, ਇਸ ਵਾਰ ਆਇਆ ਨਹੀਂ ਗਿਆ। ਹਾਂਜੀ ਹਾਂਜੀ, ਠੀਕ ਹੈ ਜੀ, ਵਧੀਆ। ਹਿਸਾਰ ਸਾਡੇ ਪਿੰਡੋਂ ਗਿਆ ਸੀ ਬੰਦਾ, ਇਕੱਲਾ ਹੀ ਗਿਆ ਸੀਗਾ ਉਹ, ਤੇ ਸਾਨੂੰ ਦੱਸਿਆ ਨਹੀਂ ਉਹਨੇ, ਬਾਅਦ ਚ ਦੱਸਿਆ ਉਹਨੇ। ਕੋਈ ਕਿਸਾਨ ਮੇਲਾ ਲੱਗਦਾ ਹਿਸਾਰ, ਸਾਨੂੰ ਜ਼ਰੂਰ ਦੱਸਿਓ ਵੀਰੇ। ਹਾਂਜੀ, 10 ਸਤੰਬਰ ਸ਼ਾਇਦ, ਨਹੀਂ, 29 ਸਤੰਬਰ ਤੱਕ ਮੇਲਾ ਜੀ ਆਪਣੇ, ਕਿਸਾਨ ਮੇਲਾ ਬਠਿੰਡੇ। ਜ਼ਰੂਰ ਪਹੁੰਚਿਓ, ਉੱਥੇ ਮਿਲਦੇ ਹਾਂ ਤੁਹਾਡੇ ਨਾਲ। ਜੇ ਕਿਸਾਨੀ ਨਾਲ ਸੰਬੰਧ ਰੱਖਦੇ ਹੋ ਨਾ, ਜ਼ਬਰਦਸਤੀ ਨਹੀਂ ਕਰਦੇ ਤੁਹਾਨੂੰ। ਹਾਂ ਬਾਈ, ਤੁਹਾਡੇ ਲੱਗਦਾ ਸਾਨੂੰ ਪਤਾ ਹੈ, ਤਾਂ ਕਈ ਵਾਰ ਤਰੀਕ ਨਾ ਮਿਸ ਹੋ ਜਾਂਦੀ ਹੈ ਯਾਰ। ਵੈਸੇ ਮੈਂ ਚੈਨਲ ਇੱਕ ਦੋ ਫੋਲੋ ਕੀਤੇ ਹੋਏ ਆ ਹਿਸਾਰ ਵਾਲੇ, ਕਿਸਾਨੀ ਵਾਲੇ, ਜਿਹੜੇ ਮੇਲੇ ਦੀ ਡੇਟ ਵਗੈਰਾ ਦੱਸਦੇ ਆ, ਪਰ ਫਿਰ ਵੀ ਕਈ ਵਾਰ ਮਿਸ ਹੋ ਜਾਂਦੀ ਆ। ਇਸ ਟਾਈਮ ਅਸੀਂ ਬੈਠੇ ਆਪਣੇ ਖੇਤ, ਦਿਖਾਉਣੇ ਆ ਮੌਸਮ ਤੁਹਾਨੂੰ। ਕੋਈ ਨਹੀਂ ਜੀ, ਇੰਸਟਾ ਤੇ ਵੀ ਆਪਣਾ ਐਸੇ ਇਹੀ ਨਾਂ ਹੈ ਜੀ, ANKH ਆਫੀਸ਼ੀਅਲ। ਇੰਸਟਾ ਤੇ ਕਰ ਦਿਓ ਮੈਸੇਜ, ਤੁਹਾਨੂੰ ਮੈਂ ਜੁਆਇਨ ਕਰ ਲੂੰਗਾ ਵੀਰੇ, ਇੰਸਟਾ ਤੇ ਫੋਲੋ ਕਰ ਲਾਂਗੇ। ਤੇ ਮੇਰਾ ਵੀਰ ਕੋਈ ਮੈਸੇਜ ਭੇਜੀ ਜਾਂਦਾ ਹੈ। ਠੀਕ ਹੈ ਜੀ, ਠੀਕ ਹੈ, thank you, ਧੰਨਵਾਦ ਬ੍ਰੋ। ਉਹ ਮੇਲੇ ਦਾ ਅਸੀਂ ਕਵਰ ਕਰ ਹੀ ਲੈਂਦੇ ਹੁੰਦੇ ਹਾਂ, ਮੇਲੇ ਖਾਤਰ ਤਾਂ ਜਾ ਆਉਂਦੇ ਹੁੰਦੇ ਦੂਰ ਤੱਕ। ਜਿਵੇਂ ਕੱਲ੍ਹ ਰਾਜਪੁਰੇ ਗਏ ਸੀਗੇ। ਹੁਣ ਇੱਕ ਦੋ ਮੇਲੇ ਹੋਰ ਆ ਪੰਜਾਬ 'ਚ, ਉੱਥੇ ਦੇਖਦੇ ਹਾਂ। ਇੱਕ ਲੁਧਿਆਣੇ ਹੈਗਾ, ਇੱਕ ਮਲੋਟ, ਇੱਕ ਹੈਗਾ ਜੀ ਆਪਣਾ ਬਠਿੰਡੇ।
ਹੋਰ ਸੁਣਾਓ ਜੀ, ਕੋਈ ਹਾਲ ਚਾਲ, ਗੱਲਬਾਤ, ਕੋਈ ਨਵੀਂ ਤਾਜ਼ੀ? ਆਪਣੇ ਕੋਲ ਹੈਗਾ ਜੀ ਹਜੇ ਅੱਧਾ ਘੰਟਾ, ਹੋਰ ਗੱਲਬਾਤ ਕਰਾਂਗੇ ਆਪਾਂ ਤੁਹਾਡੇ ਨਾਲ, ਕਿਉਂਕਿ ਅੱਜ ਫ੍ਰੀ ਹਾਂ ਜੀ, ਬਿਲਕੁਲ ਕੋਈ ਕੰਮ ਨਹੀਂ ਹੈਗਾ। ਸਵੇਰ ਤੋਂ ਅੱਜ ਖੇਤ ਹੀ ਸੀਗੇ। ਤੇ ਜੇ ਕਿਸੇ ਨੇ ਆਪਣਾ ਚੈਨਲ ਦਿਖਾਉਣਾ ਤਾਂ ਆਪਾਂ ਲਾਈਵ ਕੱਟ ਕੇ ਲਾਉਣੇ ਆ, ਜਿਹਦੇ ਵਿੱਚ ਤੁਹਾਡੇ ਚੈਨਲ ਤੁਹਾਡੇ ਅੱਖਾਂ ਦੇ ਸਾਹਮਣੇ ਲਾਈਵ ਦੇਖੇ ਜਾਣਗੇ। ਕਿਸੇ ਨੇ ਚੈੱਕ ਕਰਨਾ ਹੋਵੇ ਤਾਂ ਆਪਾਂ ਫਿਰ ਤੋਂ ਦੁਬਾਰਾ ਲਾਈਵ ਹੋਵਾਂਗੇ, ਤੁਸੀਂ ਸਾਡੇ ਨਾਲ ਜ਼ਰੂਰ ਜੁੜਿਓ। ਜਿਹਦੇ ਤੁਸੀਂ ਜਿਹੜਾ ਚੈਨਲ ਤੁਸੀਂ ਕਹੋਗੇ, ਆਪਾਂ ਉਹ ਚੈਨਲ ਤੁਹਾਡਾ ਦੇਖਾਂਗੇ। ਤੇ ਇਸ ਬਾਰੇ ਆਪਾਂ ਲਾਈਵ ਕੱਟਦੇ ਹਾਂ। ਜਿੰਨੇ ਸੱਜਣ ਲਾਈਵ ਦੁਬਾਰਾ ਜੁੜ ਸਕਦੇ ਆ, ਜ਼ਰੂਰ ਜੁੜਿਓ, ਕਿਉਂਕਿ ਤੁਹਾਡੇ ਆਪਾਂ ਚੈਨਲ ਤੁਹਾਡੀ ਅੱਖਾਂ ਸਾਹਮਣੇ ਲਾਈਵ ਦੇਖਾਂਗੇ, ਕੀ ਪ੍ਰੋਬਲਮ ਹੈ, ਕੀ ਦਿੱਕਤ ਆ, ਉਹ 'ਚ ਤੁਹਾਡੇ ਚੈਨਲ ਦੇਖ ਕੇ ਆਪਾਂ ਦੱਸਾਂਗੇ। ਚਲੋ ਠੀਕ ਹੈ ਜੀ, ਆਹ ਲਾਈਵ ਮੈਂ ਬੰਦ ਕਰਦਾ, ਦੁਬਾਰਾ ਲਾਈਵ ਕਰਦੇ ਹਾਂ ਆਪਾਂ ਫਿਰ ਤੋਂ ਸਟਾਰਟ, ਫਿਰ ਕਰਦੇ ਹਾਂ ਗੱਲਬਾਤ। ਧੰਨਵਾਦ ਜੀ, ਜਲਦੀ ਮਿਲਦੇ ਹਾਂ ਜੀ 1-2 ਸਕਿੰਟ ਤੱਕ।